ਜੇਕਰ ਕੋਈ ਕ੍ਰਿਸਮਸ ਮਨਾਉਂਦਾ ਦਿਖਾਈ ਦਿੱਤਾ ਤਾਂ ਉਸ ਨੂੰ ਈਸਾ ਮਸੀਹ ਦੇ ਵਾਂਗੂ ਹੀ ਟੰਗ ਦਿੱਤਾ ਜਾਵੇਗਾ। ਕੁਝ ਹਿੰਦੂ ਸੰਗਠਨਾਂ ਵੱਲੋਂ ਇਸ ਤਰ੍ਹਾਂ ਦੀਆਂ ਧਮਕੀਆਂ ਦੇ ਨਾਲ ਲੋਕਾਂ ਨੂੰ ਡਰਾਇਆ ਜਾ ਰਿਹਾ ਹੈ।
विदेशी क्रिश्चियन लोगों का, विदेशी भाषाओं का बाइबल हमारे इंडिया में चलेगा नहीं। हमारा क्या है? चारों वेद है।
ਕ੍ਰਿਸਚਨ ਭਾਈਚਾਰੇ ਦੇ ਲੋਕਾਂ ਨੂੰ ਉਹਨਾਂ ਦਾ ਤਿਉਹਾਰ ਮਨਾਉਣ ਤੋਂ ਰੋਕਿਆ ਗਿਆ। ਵੀਡੀਓ 'ਚ ਸ਼ਰੇਆਮ ਤੋੜਫੋੜ ਕੀਤੀ ਜਾ ਰਹੀ ਹੈ ਤੇ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਧੱਕੇ ਦੇ ਨਾਲ ਜੈ ਸ਼੍ਰੀ ਰਾਮ ਦੇ ਨਾਅਰੇ ਲਗਵਾਏ ਜਾ ਰਹੇ ਨੇ। ਰਾਏਪੁਰ ਵਾਲੀ ਵੀਡੀਓ 'ਚ ਇਹਨਾਂ ਗੁੰਡਿਆਂ ਦੇ ਵੱਲੋਂ ਧਰਮ ਤੇ ਜਾਤ ਪੁੱਛ-ਪੁੱਛ ਕੇ ਲੋਕਾਂ ਨਾਲ ਕੁੱਟਮਾਰ ਕੀਤੀ ਗਈ ਹੈ ਤੇ ਵੱਡੀ ਗੱਲ ਹੈ ਕਿ ਇਸ ਮਾਮਲੇ ਤੇ ਸਰਕਾਰਾਂ ਮੌਨ ਧਾਰ ਕੇ ਕਿਉਂ ਬੈਠੀਆਂ ਨੇ।
और वो सबसे पूछ रहे थे कि आप हिंदू हो, क्रिश्चियन हो, क्या आपकी कास्ट है।
Bajrang Dal ਦੇ ਕੁਝ ਲੋਕਾਂ ਵੱਲੋਂ ਇੰਦੌਰ ਸਮੇਤ ਕੁਝ ਸ਼ਹਿਰਾਂ 'ਚ ਕ੍ਰਿਸਮਸ ਮੌਕੇ ਸਜੀਆਂ ਦੁਕਾਨਾਂ, ਮਾਲਜ਼ ਤੇ ਰੋਡ ਸਾਈਡ ਡੈਕੋਰੇਸ਼ਨ ਨੂੰ ਤੋੜ ਦਿੱਤਾ ਗਿਆ। ਲੋਕਾਂ ਨੂੰ ਡਰਾਇਆ ਤੇ ਧਮਕਾਇਆ ਗਿਆ ਤੇ ਚਰਚ ਦੇ ਬਾਹਰ ਆਰਤੀ ਵੀ ਕੀਤੀ ਗਈ ਤੇ ਸੈਂਟਾ ਤੋਂ ਹਨੂਮਾਨ ਚਾਲੀਸਾ ਪੜ੍ਹਾਈ ਗਈ ਹੈ। ਗੁੰਡਾਗਰਦੀ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਅੱਗ ਵਾਂਗੂ ਫੈਲ ਚੁੱਕੀਆਂ ਨੇ। ਮੱਧ ਪ੍ਰਦੇਸ਼ ਦੇ ਇੰਦੌਰ ਦੀ ਇਸ ਵੀਡੀਓ 'ਚ ਸਾਫ਼-ਸਾਫ਼ ਦੇਖਿਆ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਕੁਝ ਜਾਹਿਲ ਲੋਕਾਂ ਦੇ ਵੱਲੋਂ ਇੱਕ ਮਾਲ 'ਚ ਜ਼ਬਰਦਸਤੀ ਅੰਦਰ ਵੜ ਕੇ ਸੈਂਟਾ ਦੀਆਂ ਮੂਰਤੀਆਂ ਤੇ ਉੱਥੇ ਕੀਤੀ ਸਜਾਵਟ ਦੀ ਭੰਨ ਤੋੜ ਕੀਤੀ ਜਾ ਰਹੀ ਹੈ ਤੇ ਸਟੇਜ ਤੇ ਮੌਜੂਦ ਮਹਿਲਾ ਵੱਲੋਂ ਡਰ ਕੇ ਉਹਨਾਂ ਨੂੰ ਇਹ ਭਰੋਸਾ ਦਿੱਤਾ ਜਾ ਰਿਹਾ ਹੈ ਕਿ ਮੈਂ ਸਾਰਿਆਂ ਤੋਂ ਜੈ ਸ਼੍ਰੀ ਰਾਮ ਦੇ ਨਾਅਰੇ ਲਗਵਾਉਣੀ ਆ, ਪਰ ਤੁਸੀਂ ਤੋੜ-ਫੋੜ ਨਾ ਕਰੋ, ਕਿਉਂਕਿ ਇਹ ਸਭ ਕਿਸੇ ਦੀ ਮਿਹਨਤ ਹੈ ਤੇ ਕਿਸੇ ਦੀ ਖੁਸ਼ੀ ਹੈ। ਪਰ ਫਿਰ ਵੀ ਇਹਨਾਂ ਬੇਵਕੂਫ ਤੇ ਜਾਹਿਲ ਲੋਕਾਂ ਨੇ ਇਸ ਮਹਿਲਾ ਦੀ ਗੱਲ ਨੂੰ ਨਜ਼ਰਅੰਦਾਜ਼ ਕਰਦੇ ਹੋਏ ਉੱਥੇ ਸ਼ਰੇਆਮ ਗੁੰਡਾਗਰਦੀ ਕੀਤੀ ਹੈ।
प्लीज आप डिस्ट्रॉय मत करो, वो किसी की मेहनत है। जय श्री राम जोर से एक बार फिर से सब बोलेंगे जय।
ਉੱਥੇ ਹੀ ਰਾਏਪੁਰ ਤੋਂ ਵੀ ਇੱਕ ਵੀਡੀਓ ਸਾਹਮਣੇ ਆਈ, ਜਿੱਥੇ ਮਾਲ 'ਚ ਜ਼ਬਰਦਸਤੀ ਐਂਟਰ ਹੋ ਕੇ ਸ਼ਰਾਰਤੀ ਅਨਸਰਾਂ ਵੱਲੋਂ ਲੋਕਾਂ ਦੀ ਜਾਤ ਤੇ ਮਜ਼ਹਬ ਪੁੱਛ ਕੇ ਉਹਨਾਂ ਨਾਲ ਕੁੱਟਮਾਰ ਕੀਤੀ ਗਈ ਹੈ। ਹਿੰਦੂ ਜਾਗਰਣ ਮੰਚ ਨੇ ਆਪਣੀ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਧਮਕੀ ਭਰੀ ਪੋਸਟ ਪਾਈ ਕਿ ਜੇਕਰ ਕਿਸੇ ਨੇ ਬਿਨਾਂ ਪਰਮਿਸ਼ਨ ਹਿੰਦੂ ਬੱਚਿਆਂ ਨੂੰ ਸੈਂਟਾ ਬਣਾਇਆ ਤਾਂ ਉਹਨਾਂ ਦੀ ਖੈਰ ਨਹੀਂ।
ਉਹਨਾਂ ਵੱਲੋਂ ਸਖਤ ਚੇਤਾਵਨੀ ਦਿੱਤੀ ਗਈ ਹੈ। ਲਗਭਗ ਚਾਰ ਸ਼ਹਿਰਾਂ ਦੇ ਵਿੱਚ ਕ੍ਰਿਸਮਸ ਮਨਾਉਣ ਨੂੰ ਲੈ ਕੇ ਵਿਵਾਦ ਹੋਇਆ ਹੈ। ਹਿੰਦੂ ਸੰਗਠਨਾਂ ਵੱਲੋਂ ਸਖਤ ਨਿਰਦੇਸ਼ ਜਾਰੀ ਕੀਤੇ ਗਏ ਨੇ ਕਿ ਜੇਕਰ ਉਹਨਾਂ ਤੇ ਪਰਿਵਾਰ ਦੀ ਪਰਮਿਸ਼ਨ ਤੋਂ ਬਿਨਾਂ ਬੱਚੇ ਨੂੰ ਸੈਂਟਾ ਬਣਾਇਆ ਗਿਆ ਤਾਂ ਉਹਨਾਂ ਲਈ ਚੰਗਾ ਨਹੀਂ ਹੋਏਗਾ। ਐਨਾ ਹੀ ਨਹੀਂ, ਬਜਰੰਗ ਦਲ ਵੱਲੋਂ ਵੀ ਧਮਕੀ ਭਰੇ ਲਹਿਜੇ 'ਚ ਇੱਕ ਵੀਡੀਓ 'ਚ ਕਿਹਾ ਗਿਆ ਕਿ ਜੇਕਰ ਕਿਸੇ ਨੇ ਉਹਨਾਂ ਨੂੰ ਕ੍ਰਿਸਮਸ ਦੀ ਵਧਾਈ ਵੀ ਦਿੱਤੀ ਜਾਂ ਫਿਰ ਕੋਈ ਕ੍ਰਿਸਮਸ ਮਨਾਉਂਦਾ ਹੋਇਆ ਦਿਖਿਆ ਤਾਂ ਉਸ ਨੂੰ ਜੀਸਸ ਦੇ ਵਾਂਗ ਕਿੱਲਾਂ ਠੋਕ ਕੇ ਟੰਗ ਦਿੱਤਾ ਜਾਵੇਗਾ, ਕਿਉਂਕਿ ਮੈਂ ਆਪਣੇ ਨਾਲ ਚਾਰ ਕਿੱਲਾਂ ਤੇ ਹਥੌੜੀ ਲੈ ਕੇ ਚੱਲ ਰਿਹਾ।
मैं बजरंग दल के लठ के साथ साथ चार कील और हथौड़ी लेके चल रहा हूँ। अगर मुझे क्रिसमस की किसी ने बधाई भी दे दी ना, इधर ही ठोक के ईसा मसीह बना दूंगा, इतना याद रखना।
ਪਰ ਇੱਥੇ ਇਹਨਾਂ ਲੋਕਾਂ ਨੂੰ ਸਵਾਲ ਹੈ ਕਿ ਉਹ ਪੀਐਮਓ ਕਦੋਂ ਜਾ ਰਹੇ ਨੇ ਕਿੱਲ ਤੇ ਹਥੌੜਾ ਲੈ ਕੇ, ਕਿਉਂਕਿ ਉੱਥੇ ਤਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਚਰਚ ਜਾ ਕੇ ਉਹਨਾਂ ਲੋਕਾਂ ਦੇ ਨਾਲ ਕ੍ਰਿਸਮਸ ਦਾ ਤਿਉਹਾਰ ਮਨਾਇਆ ਹੈ।
We give you thanks for the gift of your own Narendra Modi ji, that you would anoint him.
ਇਹਨਾਂ ਲੋਕਾਂ ਤੋਂ ਅਸੀਂ ਇਹ ਵੀ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਇਹ ਸਭ ਕਰਕੇ ਲੋਕਾਂ ਨੂੰ ਕੀ ਸੁਨੇਹਾ ਦੇ ਰਹੇ ਹੋ? ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਕਿ ਅਸੀਂ ਨੱਚਣਾ ਮਸਜਿਦਾਂ ਦੇ ਅੱਗੇ ਹੈ ਤੇ ਆਰਤੀ ਅਸੀਂ ਚਰਚ ਦੇ ਅੱਗੇ ਕਰ ਰਹੇ ਹਾਂ, ਫਿਰ ਮੰਦਰ ਕਿਸ ਲਈ ਬਣੇ ਹੋਏ ਨੇ? ਹੈਰਾਨੀ ਦੀ ਗੱਲ ਇਹ ਹੈ ਕਿ ਪ੍ਰਸ਼ਾਸਨ ਇਸ ਮੁੱਦੇ ਤੇ ਹੁਣ ਤੱਕ ਕੁਝ ਕਿਉਂ ਨਹੀਂ ਬੋਲਿਆ? ਇਸ ਤਰ੍ਹਾਂ ਦੇ ਸਮਾਜ ਵਿਰੋਧੀ ਲੋਕ ਸ਼ਰੇਆਮ ਆਪਣੀ ਮਨਮਰਜ਼ੀਆਂ ਕਰ ਰਹੇ ਨੇ ਤੇ ਲੋਕਾਂ 'ਚ ਡਰ ਦਾ ਮਾਹੌਲ ਪੈਦਾ ਕਰ ਰਹੇ ਨੇ। ਤੇ ਰਿਪੋਰਟਸ ਦੇ ਮੁਤਾਬਕ ਹਰ ਸਾਲ ਹਿੰਦੂ ਸੰਗਠਨਾਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਡਰਾਇਆ ਧਮਕਾਇਆ ਜਾਂਦਾ ਹੈ ਤੇ ਉਹਨਾਂ ਦੇ ਨਾਲ ਗੁੰਡਾਗਰਦੀ ਕੀਤੀ ਜਾਂਦੀ ਹੈ। ਪਰ ਇੱਕ ਸਵਾਲ ਇੱਥੇ ਇਹ ਹੈ ਕਿ ਗੁੰਡਾਗਰਦੀ ਕਰਨ ਵਾਲੇ ਲੋਕਾਂ 'ਚ ਤੁਸੀਂ ਸੀ, ਅਸੀਂ ਸੀ ਜਾਂ ਸਾਡੇ ਰਿਸ਼ਤੇਦਾਰ? ਸਾਡੇ 'ਚੋਂ ਤਾਂ ਕੋਈ ਵੀ ਨਹੀਂ ਸੀ। ਫਿਰ ਕੌਣ ਸੀ ਇਹ ਲੋਕ ਜਿਨ੍ਹਾਂ ਦੇ ਅੰਦਰ ਇੰਨੀ ਜ਼ਿਆਦਾ ਨਫ਼ਰਤ ਭਰੀ ਹੋਈ ਹੈ? ਕਿਸੇ ਦੀ ਜ਼ਾਤ ਤੇ ਧਰਮ ਨੂੰ ਲੈ ਕੇ ਇੰਨੀ ਜ਼ਿਆਦਾ ਨਫ਼ਰਤ। ਇੱਕ ਪਾਸੇ ਉਨਾਓ ਕੇਸ ਦੀ ਵਿਕਟਮ ਇਕੱਲੀ ਆਪਣੀ ਲੜਾਈ ਲੜ ਰਹੀ ਹੈ, ਉਸ ਦਾ ਕੋਈ ਵੀ ਸਾਥ ਨਹੀਂ ਦੇ ਰਿਹਾ। ਕਾਰਨ ਸਿਰਫ ਇੱਕ ਹੀ ਹੈ, ਜ਼ਾਤ ਤੇ ਮਜ਼ਹਬ ਦਾ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਇਹਨਾਂ ਲੋਕਾਂ ਦੇ ਦਿਮਾਗ 'ਚ ਕਿਸੇ ਦੇ ਧਰਮ ਲਈ ਇੰਨੀ ਨਫ਼ਰਤ ਕਿਉਂ ਹੈ? ਇਹ ਖੁਦ ਬਖੁਦ ਪੈਦਾ ਹੋਈ ਹੈ ਜਾਂ ਫਿਰ ਕਿਸੇ ਵੱਲੋਂ ਇਹਨਾਂ ਦੇ ਅੰਦਰ ਨਫ਼ਰਤ ਨੂੰ ਪਾਇਆ ਗਿਆ ਹੈ? ਪ੍ਰਸ਼ਾਸਨ ਇਸ ਮਾਮਲੇ 'ਚ ਚੁੱਪ ਕਿਉਂ ਹੈ? ਕਿਉਂਕਿ ਸਰਕਾਰਾਂ ਹੀ ਅਜਿਹੇ ਗੁੰਡਿਆਂ ਨੂੰ ਪਾਲਦੀਆਂ ਨੇ। ਇੱਕ ਪਾਸੇ ਤਾਂ ਇਹ ਮਾਮਲਾ ਹੋ ਗਿਆ ਜਿਸ 'ਚ ਪ੍ਰਸ਼ਾਸਨ ਗੂੰਗਾ ਤੇ ਬੋਲਾ ਬਣ ਚੁੱਕਿਆ ਹੈ, ਦੂਜੇ ਪਾਸੇ ਰੇਪ ਕੇਸ ਦੇ ਅਪਰਾਧੀ ਨੂੰ ਸਿਸਟਮ ਵੱਲੋਂ ਬਚਾਉਣ ਲਈ ਪੁਰਜ਼ੋਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਪਾਵਰ ਤੇ ਪੈਸੇ ਦਾ ਨਸ਼ਾ ਹੀ ਕੁਝ ਇਸ ਤਰ੍ਹਾਂ ਦਾ ਹੁੰਦਾ ਹੈ। ਤੇ ਜਦੋਂ ਸਰਕਾਰਾਂ ਨੇ ਭੋਲੇ ਭਾਲੇ ਲੋਕਾਂ ਦਾ ਧਿਆਨ ਭਟਕਾਉਣਾ ਹੋਵੇ ਫਿਰ ਇਸ ਤਰ੍ਹਾਂ ਦੇ ਇਨਸੀਡੈਂਟ ਹੁੰਦੇ ਨੇ। ਜਦੋਂ ਪਿੱਛੋਂ ਕੋਈ ਸਪੋਰਟ ਹੋਵੇ ਉਦੋਂ ਹੀ ਇਸ ਤਰ੍ਹਾਂ ਦੀਆਂ ਘਟਨਾਵਾਂ ਜਨਮ ਲੈਂਦੀਆਂ ਨੇ। ਇੱਕ ਗੱਲ ਹੋਰ ਹੈ, ਜਦੋਂ ਅਸੀਂ ਦੂਸਰੇ ਦੇਸ਼ਾਂ 'ਚ ਜਾ ਕੇ ਆਪਣੇ ਤਿਉਹਾਰ ਮਨਾਉਂਦੇ ਹਾਂ ਤਾਂ ਉਹ ਲੋਕ ਸਾਨੂੰ ਆਪਣੇ ਤਿਉਹਾਰ ਸੈਲੀਬ੍ਰੇਟ ਕਰਨ ਦੀ ਪਰਮਿਸ਼ਨ ਦਿੰਦੇ ਨੇ, ਚਾਹੇ ਉਹ ਕਿਸੇ ਵੀ ਜਾਤ ਜਾਂ ਧਰਮ ਨਾਲ ਜੁੜਿਆ ਹੋਵੇ, ਚਾਹੇ ਕੋਈ ਸਿੱਖ ਹੋਵੇ ਜਾਂ ਕੋਈ ਹਿੰਦੂ ਤੇ ਜਾਂ ਫਿਰ ਮੁਸਲਮਾਨ। ਹਰ ਇੱਕ ਧਰਮ ਦਾ ਇਨਸਾਨ ਆਪਣੇ ਤਿਉਹਾਰ ਦੂਸਰੇ ਦੇਸ਼ਾਂ 'ਚ ਜਾ ਕੇ ਮਨਾਉਂਦਾ ਹੈ ਤੇ ਵਿਦੇਸ਼ੀ ਲੋਕ ਸਾਰਿਆਂ ਦੀ ਰਿਸਪੈਕਟ ਵੀ ਕਰਦੇ ਨੇ। ਤੇ ਯੂ ਐਸ ਏ ਨੇ ਤਾਂ ਦੀਵਾਲੀ ਨੂੰ ਸਟੇਟ ਹੌਲੀਡੇ ਡਿਕਲੇਅਰ ਕਰ ਦਿੱਤਾ ਤੇ ਅਸੀਂ ਖੁਸ਼ ਹੁੰਨੇ ਆ ਕਿ ਦੇਖੋ ਦੀਵਾਲੀ ਹੁਣ ਇੰਟਰਨੈਸ਼ਨਲ ਤਿਉਹਾਰ ਬਣ ਚੁੱਕਿਆ ਹੈ ਤੇ ਗੋਰੇ ਵੀ ਇਸ ਨੂੰ ਮਨਾਉਣ ਲੱਗ ਪਏ ਨੇ। ਪਰ ਜੇ ਕ੍ਰਿਸਮਸ ਭਾਰਤ 'ਚ ਮਨਾਇਆ ਜਾ ਰਿਹਾ ਹੈ ਤਾਂ ਹੁਣ ਹੰਗਾਮਾ ਹੋ ਰਿਹਾ ਹੈ, ਭੰਨ ਤੋੜ ਕੀਤੀ ਜਾ ਰਹੀ ਹੈ। ਇੱਕ ਵਾਰ ਸੋਚ ਕੇ ਦੇਖੋ, ਜੇ ਗੋਰੇ ਵੀ ਸਾਡੇ ਨਾਲ ਇਸ ਤਰ੍ਹਾਂ ਕਰਨ ਲੱਗ ਜਾਣ ਫਿਰ ਸਾਨੂੰ ਬੜਾ ਬੁਰਾ ਲੱਗਦਾ ਹੈ। ਸਿਰਫ ਹਿੰਦੂ ਹੀ ਨਹੀਂ, ਸਿੱਖਾਂ ਵੱਲੋਂ ਵੀ ਕ੍ਰਿਸਮਸ ਤਿਉਹਾਰ ਮਨਾ ਰਹੇ ਲੋਕਾਂ ਨੂੰ ਰੋਕਣ ਦੀਆਂ ਵੀਡੀਓ ਸਾਹਮਣੇ ਆਈਆਂ ਨੇ, ਜੋ ਕਿ ਬਹੁਤ ਜ਼ਿਆਦਾ ਮੰਦਭਾਗਾ ਹੈ। ਹਾਲ ਹੀ 'ਚ ਦੋ ਮਾਮਲੇ ਸਾਹਮਣੇ ਆਏ। ਇੱਕ ਸੀ ਆਸਟ੍ਰੇਲੀਆ ਦਾ, ਜਿੱਥੇ ਦੋ ਮੁਸਲਿਮ ਵੱਲੋਂ ਭੀੜ ਤੇ ਗੋਲੀਬਾਰੀ ਕੀਤੀ ਗਈ ਸੀ, ਪਰ ਬਚਾਉਣ ਵਾਲਾ ਵੀ ਇੱਕ ਮੁਸਲਿਮ ਭਰਾ ਹੀ ਸੀ, ਜਿਸ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਉਸ ਅੱਤਵਾਦੀ ਕੋਲੋਂ ਬੰਦੂਕ ਖੋਹ ਲਈ ਸੀ, ਜਦਕਿ ਉਸ ਨੂੰ ਚਲਾਉਣੀ ਵੀ ਨਹੀਂ ਸੀ ਆਉਂਦੀ। ਤੇ ਦੂਜਾ ਮਾਮਲਾ ਸੀ ਨਿਊਜ਼ੀਲੈਂਡ ਦਾ, ਜਿੱਥੇ ਸਿੱਖ ਭਾਈਚਾਰੇ ਵੱਲੋਂ ਨਗਰ ਕੀਰਤਨ ਕੱਢਿਆ ਜਾ ਰਿਹਾ ਸੀ ਤੇ ਉੱਥੋਂ ਦੇ ਲੋਕਾਂ ਨੇ ਨਗਰ ਕੀਰਤਨ ਰੋਕ ਕੇ ਹਾਕਾ ਡਾਂਸ ਕਰਨਾ ਸ਼ੁਰੂ ਕਰ ਦਿੱਤਾ। ਉਦੋਂ ਸਾਨੂੰ ਬੜਾ ਬੁਰਾ ਲੱਗਿਆ ਸੀ ਕਿ ਸਾਡੇ ਨਾਲ ਬਹੁਤ ਧੱਕਾ ਹੋ ਰਿਹਾ ਹੈ। ਪਰ ਹੁਣ ਮਾਮਲਾ ਭਾਰਤ ਦਾ ਹੀ ਹੈ, ਜਿੱਥੇ ਕ੍ਰਿਸਮਸ ਮਨਾ ਰਹੇ ਲੋਕਾਂ ਨਾਲ ਗੁੰਡਾਗਰਦੀ ਕੀਤੀ ਗਈ ਹੈ, ਕ੍ਰਿਸਮਸ ਟਰੀ ਤੋੜ ਦਿੱਤਾ ਗਿਆ। ਪਰ ਇਹ ਮਾਮਲਾ ਹੁਣ ਸਿਰਫ ਭਾਰਤ ਤੱਕ ਹੀ ਨਹੀਂ, ਸਗੋਂ ਦੁਨੀਆ ਦੇ ਹਰ ਕੋਨੇ ਤੱਕ ਪਹੁੰਚ ਚੁੱਕਿਆ ਹੈ, ਕਿਉਂਕਿ ਅਮਰੀਕਾ ਦੇ ਕੁਝ ਲੋਕਾਂ ਵੱਲੋਂ ਪ੍ਰਤੀਕਿਰਿਆਵਾਂ ਆ ਰਹੀਆਂ ਨੇ ਕਿ ਇੱਕ ਵਾਰੀ ਤੁਸੀਂ ਇੱਥੇ ਆਓ, ਫੇਰ ਤੁਹਾਨੂੰ ਦੇਖਦੇ ਹਾਂ। ਤੇ ਇੱਕ ਵੱਲੋਂ ਤਾਂ ਕਿਹਾ ਗਿਆ ਹੈ ਕਿ ਇਹਨਾਂ ਲਈ ਇਮੀਗ੍ਰੇਸ਼ਨ ਨੂੰ ਬੰਦ ਕਰ ਦੇਣਾ ਚਾਹੀਦਾ। ਤੇ ਇਸ ਤਰ੍ਹਾਂ ਦੇ ਸੋੜੀ ਸੋਚ ਵਾਲੇ ਲੋਕ ਇਹ ਨਹੀਂ ਸੋਚਦੇ ਕਿ ਸਾਡੇ ਦੇਸ਼ ਦੇ ਬਾਰੇ ਗਲੋਬਲ ਅਖਬਾਰਾਂ 'ਚ ਕੀ ਕੁਝ ਛਪ ਰਿਹਾ ਹੈ, ਜਿਸ ਨਾਲ ਸਾਡੀ ਤੇ ਸਾਡੇ ਦੇਸ਼ ਦੀ ਇਮੇਜ ਖਰਾਬ ਹੋ ਰਹੀ ਹੈ। ਕੋਈ ਵੀ ਦੇਸ਼ ਭਾਰਤੀਆਂ ਨੂੰ ਆਪਣੇ ਦੇਸ਼ 'ਚ ਬੁਲਾ ਕੇ ਰਾਜ਼ੀ ਨਹੀਂ। ਫਿਰ ਅਸੀਂ ਕਹਿੰਦੇ ਹਾਂ ਕਿ ਸਾਡੇ ਨਾਲ ਤਾਂ ਰੇਸਿਜ਼ਮ ਹੋ ਰਿਹਾ ਹੈ। ਇਸ ਤਰ੍ਹਾਂ ਦੇ ਕੁਝ ਨਾਸਮਝ ਲੋਕਾਂ ਦੀ ਵਜ੍ਹਾ ਦੇ ਨਾਲ ਪੂਰੀ ਦੁਨੀਆ 'ਚ ਭਾਰਤੀਆਂ ਦੇ ਨਾਲ ਰੇਸਿਜ਼ਮ ਵੱਧਦਾ ਹੈ ਤੇ ਵਿਦੇਸ਼ 'ਚ ਰਹਿਣ ਵਾਲੇ ਲੋਕ ਇੰਡੀਅਨਸ ਨੂੰ ਨਫ਼ਰਤ ਦੀ ਭਾਵਨਾ ਦੇ ਨਾਲ ਦੇਖਦੇ ਨੇ ਤੇ ਦੁਨੀਆ ਦੇ ਦੂਸਰੇ ਦੇਸ਼ਾਂ 'ਚ ਰਹਿਣ ਵਾਲੇ ਜੈਨੂਇਨ ਇੰਡੀਅਨਸ ਨੂੰ ਇਸ ਤਰ੍ਹਾਂ ਦੇ ਨਾਸਮਝ ਲੋਕਾਂ ਦੀਆਂ ਗਲਤੀਆਂ ਦਾ ਖਾਮਿਆਜ਼ਾ ਭੁਗਤਣਾ ਪੈਂਦਾ ਹੈ। ਕਿਉਂਕਿ ਜੇਕਰ ਇਸ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਸਾਡੇ ਬੱਚਿਆਂ ਲਈ ਵਿਦੇਸ਼ ਜਾ ਕੇ ਕੰਮ ਕਰਨਾ ਤਾਂ ਦੂਰ ਦੀ ਗੱਲ ਹੈ, ਉੱਥੇ ਜਾ ਕੇ ਸਾਡਾ ਤੇ ਸਾਡੇ ਬੱਚਿਆਂ ਦਾ ਰਹਿਣਾ ਮੁਸ਼ਕਲ ਹੋ ਜਾਣਾ। ਇਸ ਮਾਮਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਇਸ ਬਾਰੇ ਤੁਹਾਡੇ ਕੀ ਵਿਚਾਰ ਨੇ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ।